ਦੇਖੋ, ਪਹਿਲਾਂ ਤਾਂ ਮੈਂ ਮਾਫੀ ਚਾਹੁੰਦਾ ਹਾਂ ਕਿ ਮੈਂ ਥੋੜਾ ਲੇਟ ਪਹੁੰਚਿਆ। ਉਹਦਾ ਕਾਰਨ ਸੀਗਾ ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਬਹੁਤ ਵੱਡੀਆਂ ਧਾਂਦਲੀਆਂ ਜਗ੍ਹਾ ਜਗ੍ਹਾ ਤੇ ਹੋ ਰਹੀਆਂ ਸਨ, ਨੋਮੀਨੇਸ਼ਨ ਭਰਨੇ ਸੀ। ਸੋ ਇਹ ਬਹੁਤ ਮਾੜੀ ਘਟਨਾ ਵਾਪਰੀ ਹੈ। ਇਸ ਤਰ੍ਹਾਂ ਪੂਰੇ ਪੰਜਾਬ ਭਰ ਦੇ ਵਿੱਚ ਗੁੰਡੇ ਹੱਥਾਂ 'ਚ ਪਿਸਤੌਲ ਲੈ ਕੇ ਤੁਰੇ ਫਿਰਦੇ। ਲੁਧਿਆਣਾ ਵਰਗੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣਾ ਔਰ ਵਿਆਹ ਦੇ ਵਿੱਚ ਦਿਨ ਦਿਹਾੜੇ ਸਭ ਕੁਝ ਹੋਣਾ, ਲੋਕਾਂ ਦੇ ਸਾਹਮਣੇ ਹੋਣਾ, ਮੈਂ ਸਮਝਦਾ ਕਿ ਇਦੋਂ ਮਾੜੀ ਘਟਨਾ ਕੋਈ ਹੋ ਨਹੀਂ ਸਕਦੀ। ਪਰਿਵਾਰ ਦੇ ਜੀ ਚਲੇ ਗਏ ਤੋਂ ਘਰ ਮੂਧਾ ਵੱਜ ਜਾਂਦਾ ਜੀ, ਇੱਕ ਵਿਅਕਤੀ ਚਲਾ ਜਾਵੇ। ਸਾਡੇ ਸਾਥੀ ਪਾਰੁਲ ਦੇ ਜੀਜਾ ਜੀ ਚਲੇ ਗਏ ਨੇ, ਇਹਦਾ ਬੇਹੱਦ ਅਫਸੋਸ ਹੈ ਸਾਨੂੰ ਸਾਰਿਆਂ ਨੂੰ। ਅਸੀਂ ਸਾਰੇ ਅੱਜ ਤਲਵਾਰ ਸਾਹਿਬ, ਬੈਂਸ ਸਾਹਿਬ, ਵੈਦ ਸਾਹਿਬ, ਅਸੀਂ ਸਾਰੇ ਦੁਬਾਰਾ ਫਿਰ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਣ ਵਾਸਤੇ ਆਏ ਹਾਂ। ਲੇਕਿਨ ਪੁਲਿਸ ਨਾਮ ਦੀ ਕੋਈ ਚੀਜ਼ ਨਹੀਂ, ਪ੍ਰਸ਼ਾਸਨ ਮੁਕੰਮਲ ਤੌਰ ਤੇ ਸੁੱਤਾ ਪਿਆ ਹੈ। ਪੁਲਿਸ ਕਮਿਸ਼ਨਰ ਨੇ ਸਾਡੇ ਆਗੂ ਸਾਹਿਬਾਨਾਂ ਨੂੰ, ਮੇਰੀ ਟੈਲੀਫੋਨ ਤੇ ਗੱਲ ਹੋਈ ਸੀ, ਵਿਸ਼ਵਾਸ ਦਿਵਾਇਆ ਸੀ ਕਿ ਤੁਸੀਂ ਪੋਸਟਮਾਰਟਮ ਕਰ ਲਓ ਤੇ ਅਸੀਂ ਪੋਸਟਮਾਰਟਮ ਤੋਂ ਹੁੰਦਿਆਂ ਅੰਤਿਮ ਸੰਸਕਾਰ ਕਰੋ, ਅਸੀਂ ਇਹਨਾਂ ਨੂੰ ਫੜ ਲਾਂਗੇ। ਲੇਕਿਨ ਜਿਹੜੀ ਪੰਜਾਬ ਦੀ ਪੁਲਿਸ ਹੈ, ਇਹਨਾਂ ਨੂੰ ਚਾਹੇ ਉਹ ਪੰਜਾਬ ਦਾ ਕੋਈ ਕਮਿਸ਼ਨਰ ਹੈ, ਚਾਹੇ ਕੋਈ ਵਰਦੀਧਾਰੀ ਹੈ, ਇਹਨਾਂ ਨੂੰ ਕਿਸੇ ਤੇ ਰਹਿਮ ਨਹੀਂ ਗਾ। ਇਹ ਕੀ ਕਰਦੇ ਆ, ਇੱਕ ਇਹਨਾਂ ਦੀ ਜਾਨ ਅਟਕੀ ਹੁੰਦੀ ਹੈ ਵੀ ਜਦੋਂ ਬੰਦਾ ਮਰ ਜਾਂਦਾ ਹੈ ਕਿ ਅਸੀਂ ਇਹਦਾ ਅੰਤਿਮ ਸੰਸਕਾਰ ਕਿਵੇਂ ਕਰਾਉਣਾ ਹੈ ਜਾਂ ਪੋਸਟਮਾਰਟਮ ਕਿਵੇਂ ਕਰਾਉਣਾ, ਉਦੋਂ ਤੱਕ ਤਾਂ ਇਹਨਾਂ ਦੇ ਸਾਹ ਜਿਹੜੇ ਆ ਉਹ ਗਲੇ 'ਚ ਹੁੰਦੇ ਆ ਕਿ ਜਨਤਾ ਇਕੱਠੀ ਹੋਏਗੀ, ਪੋਸਟਮਾਰਟਮ ਨਹੀਂ ਹੋਏਗਾ। ਪਰ ਜਦੋਂ ਪੋਸਟਮਾਰਟਮ ਹੋ ਜਾਂਦਾ ਤੇ ਅੰਤਿਮ ਸੰਸਕਾਰ ਹੋ ਜਾਂਦਾ, ਫਿਰ ਇਹ ਆਰਾਮ ਦੀ ਨੀਂਦ, ਉਸੇ ਕੁੰਭਕਰਨ ਦੀ ਨੀਂਦ ਸੌਂ ਜਾਂਦੇ ਆ। ਕੁਝ ਇੱਕ ਵਿਅਕਤੀ ਆਮ ਆਦਮੀ ਪਾਰਟੀ ਦਾ ਮੌਜੂਦਾ ਐਮਐਲਏ ਜਿਹਦੀ ਮਦਦ ਕਰਦਾ ਹੈ, ਮੈਨੂੰ ਇਹ ਵੀ ਪਤਾ ਲੱਗਿਆ ਕਿ ਕੋਸ਼ਿਸ਼ ਕਰ ਰਿਹਾ ਉਹ ਇਨਕੁਆਰੀ ਲਗਾਉਣ ਦੀ, ਕੋਈ ਰੂਬਲ ਰਾਬਲ ਵਰਗੇ ਜਿਹੜੇ ਲੋਕ ਹੈ ਉਹਦੀ। ਕੁਝ ਹੋਰ ਇੱਕ ਵਿਅਕਤੀ ਹੈ ਜਿਹੜਾ ਸ਼ੁਭਮ ਮੋਟਾ ਕਹਿੰਦੇ ਹੈ, ਉਹਨੂੰ ਵੀ ਕੋਈ ਸਾਬਕਾ ਐਮਐਲਏ ਦੀ ਜਾਂ ਹੋਰ ਲੀਡਰਾਂ ਦੀ ਸ਼ਹਿ। ਇਹੋ ਜਿਹੇ ਲੋਕਾਂ ਨੂੰ ਪਾਲਣਾ, ਇਹੋ ਜਿਹੇ ਲੋਕਾਂ ਨੂੰ ਆਪਦੇ ਨਾਲ ਰੱਖਣਾ, ਮੈਂ ਸਮਝਦਾ ਕਿ ਇਹ ਰਾਜਨੀਤਿਕ ਲੋਕਾਂ ਵਾਸਤੇ ਬਹੁਤ ਮਾੜੀ ਗੱਲ ਹੈ, ਕਿਉਂਕਿ ਇਹ ਨਵੇਂ ਰੀਤੀ ਰਿਵਾਜ ਪਾ ਰਹੇ ਨੇ। ਇਹ ਅੱਗ ਉਹਨਾਂ ਦੇ ਘਰ ਨੂੰ ਵੀ ਆਉਣੀ ਹੈ। ਸੋ ਮੈਨੂੰ ਲੱਗਦਾ ਕਿ ਸਰਕਾਰ ਮੁਕੰਮਲ ਤੌਰ ਤੇ ਫੇਲ ਹੈ, ਪੰਜਾਬ ਦੀ ਪੁਲਿਸ ਮੁਕੰਮਲ ਤੌਰ ਤੇ ਫੇਲ ਹੈ। ਪੁਲਿਸ ਕਮਿਸ਼ਨਰ ਆਪਣਾ ਵਾਅਦਾ ਪੂਰਾ ਕਰੇ। ਅਗਰ ਆਪਣਾ ਵਾਅਦਾ ਪੂਰਾ ਅਗਲੇ 2-3 ਦਿਨਾਂ 'ਚ ਨਹੀਂ ਕੀਤਾ, because ਅਸੀਂ ਵਿਅਸਤ ਹਾਂ ਥੋੜੇ, ਇਲੈਕਸ਼ਨ ਚੱਲ ਰਿਹਾ, ਹਰ ਵਿਅਕਤੀ ਬਲਾਕ ਸੰਮਤੀ ਦੇ ਇਲੈਕਸ਼ਨ ਹੈ, ਜ਼ਿਲ੍ਹਾ ਪ੍ਰੀਸ਼ਦ ਦੇ, ਅਗਰ ਪੂਰਾ ਨਾ ਕੀਤਾ ਤਾਂ ਮੈਂ ਪੁਲਿਸ ਕਮਿਸ਼ਨਰ ਨੂੰ ਔਰ ਪੰਜਾਬ ਦੀ ਸਰਕਾਰ ਨੂੰ ਇਹ ਚੇਤਾਵਨੀ ਦੇਣੀ ਚਾਹੁੰਦਾ, ਮੁਕੰਮਲ ਤੌਰ ਤੇ ਅਸੀਂ ਪੁਲਿਸ ਕਮਿਸ਼ਨਰ ਦੇ ਦਫ਼ਤਰ ਦਾ ਘਿਰਾਓ ਕਰਾਂਗੇ। ਬਿਲਕੁਲ ਇਸ ਗੱਲ ਤੇ ਕੋਈ ਕੁਤਾਹੀ ਨਹੀਂ ਵਰਤੀ ਜਾਊਗੀ। ਇਹ ਤਾਂ ਆਰਾਮ ਨਾਲ ਸੌਂ ਜਾਂਦੇ ਯਾਰ, ਸਾਨੂੰ ਮਿਸਯੂਜ਼ ਕਰ ਰਹੇ ਨੇ, ਸਾਡੇ ਸੈਂਟੀਮੈਂਟਸ ਨਾਲ ਖੇਡ ਰਹੇ ਨੇ। ਤੁਸੀਂ ਸਾਨੂੰ ਪ੍ਰੋਮਿਸ ਕੀਤਾ ਸੀ, ਅੱਜ ਮੇਰੇ ਖਿਆਲ 7-8 ਦਿਨ ਹੋ ਗਏ ਤੁਸੀਂ ਸੁੱਤੇ ਪਏ ਹੋ।
ਸ਼ਨੀਵਾਰ ਸੀਗਾ ਜੀ।
ਪਹਿਲਾਂ ਤਾਂ ਦਿਨ ਦਿਹਾੜੇ ਸ਼ਰਮ ਦੀ ਗੱਲ ਹੈ, ਗੱਲ ਗਈ, ਖਤਮ ਹੋ ਗਈ। ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ, ਇਸ ਮੁੱਦੇ ਨੂੰ ਮਰਨ ਨਹੀਂ ਦੇਣਾ, ਇਸ ਲੜਾਈ ਨੂੰ ਲੜਨਾ ਹੈ ਜਦ ਤੱਕ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਦਾ। ਮੈਂ ਮੀਡੀਆ ਦੇ ਭਰਾਵਾਂ ਤੋਂ ਵੀ ਸਹਿਯੋਗ ਚਾਹਾਂਗਾ, ਕਿਉਂਕਿ ਪਰਿਵਾਰ ਨੂੰ ਇਨਸਾਫ ਮਿਲਣਾ ਬੜਾ ਜ਼ਰੂਰੀ ਹੈ। ਔਰ ਦੁਬਾਰਾ ਫੇਰ ਲੁਧਿਆਣੇ ਦੀ ਪੁਲਿਸ ਨੂੰ ਤੇ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਬੇਨਤੀ ਵੀ ਕਰਦਾ ਹੱਥ ਜੋੜ ਕੇ ਕਿ ਇਨਸਾਫ ਦਿਓ। ਜੇ ਤੁਸੀਂ ਇਨਸਾਫ ਨਾ ਦਿੱਤਾ ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਮੁਕੰਮਲ ਸੰਘਰਸ਼ ਵਿੱਢਾਂਗੇ ਤੇ ਤੁਹਾਨੂੰ ਨੰਗਾ ਕਰਾਂਗੇ, ਕਿਉਂਕਿ ਤੁਸੀਂ ਹੋ, ਤੁਹਾਡੀ ਵਰਦੀ ਦਾ ਡਰ ਕਾਂਗਰਸੀਆਂ ਨੂੰ ਹੀ ਹੈ ਕੇਵਲ। ਫਲਾਣੇ ਨੂੰ ਫੜ ਲਿਆ, ਫਲਾਣੇ ਨੂੰ ਫੜ ਲਿਆ, ਫਲਾਣੇ ਤੇ ਪਰਚਾ ਦਿੱਤਾ। ਇਹਨਾਂ ਗੈਂਗਸਟਰਾਂ ਨੂੰ, ਇਹਨਾਂ ਗੁੰਡਿਆਂ ਨੂੰ ਜਿਹੜੇ ਦਿਨ ਦਿਹਾੜੇ ਪਿਸਤੌਲ ਲੈ ਕੇ ਗੋਲੀਆਂ ਚਲਾ ਰਹੇ ਆ, ਵਿਆਹਾਂ 'ਚ ਮਾਰ ਰਹੇ ਆ, ਇਹਨਾਂ ਨੂੰ ਡਰ ਨਹੀਂ ਹੈ ਤੁਹਾਡਾ ਕੋਈ?
ਉਹ ਕਹਿੰਦੇ ਗਲੀ ਦੇ ਗੁੰਡੇ ਆ, ਗੈਂਗਸਟਰ ਨਹੀਂ ਹੈ ਕਹਿੰਦੇ ਛੋਟੇ ਮੋਟੇ।
ਹਾਂ, ਤੋ ਗਲੀ ਦੇ ਗੁੰਡੇ ਆ ਤੇ ਫਿਰ ਗਲੀ ਦੇ ਗੁੰਡੇ ਸਾਡਾ ਬੰਦਾ ਮਾਰਦੇ? ਗਲੀ ਦਾ ਗੁੰਡਾ ਹੋਵੇ ਜਾਂ ਵੱਡਾ ਗੁੰਡਾ ਹੋਵੇ, ਉਹਦਾ ਕੰਮ ਕੀ ਹੈ? ਬੰਦਾ ਮਾਰਤਾ ਤੇ ਫਿਰ ਕੰਮ ਖਤਮ ਹੈ। ਇਹ ਅੱਗ ਤੁਹਾਡੇ ਘਰੇ ਲੱਗੀ ਹੋਵੇ ਨਾ, ਫਿਰ ਪਤਾ ਲੱਗੇ। ਗਲੀ ਦਾ ਗੁੰਡਾ ਸਾਡੇ ਨਹੀਂ, ਉਹ ਗੁੰਡਾ ਵੀ ਨਾ ਹੋਵੇ, ਕੋਈ ਨਜਾਇਜ਼ ਬੰਦਾ ਸਾਡੇ ਰਿਸ਼ਤੇਦਾਰ ਨੂੰ ਮਾਰ ਗਿਆ, ਉਹਦੇ ਤੇ ਕਾਰਵਾਈ, ਉਹਨੂੰ ਫੜਿਆ ਨਹੀਂ ਜਾਣਾ ਚਾਹੀਦਾ ਹਜੇ ਤੱਕ?
ਸਰ, ਸ਼ੁਭਮ ਦੀ ਜੇ ਗੱਲ ਕਰੀਏ ਸਰ, ਕਾਂਗਰਸੀ ਨੇਤਾਵਾਂ ਨਾਲ ਰੈਲੀਆਂ 'ਚ ਵੀ ਇਹ ਕਾਂਗਰਸ ਦਾ ਝੰਡਾ ਚੱਕਦਾ ਹੋਇਆ ਨਜ਼ਰ ਆਇਆ ਜੀ।
ਦੇਖੋ, ਮੈਂ ਇਹ ਕਹਿਣਾ ਹੈ ਕਿ ਜੋ ਵਿਅਕਤੀ ਵੀ ਇਹਦੀ ਮਦਦ ਕਰਦਾ ਹੈ, ਜੋ ਵਿਅਕਤੀ ਵੀ, ਉਹ ਉਦੋਂ ਮਾੜਾ ਇਨਸਾਨ ਕੋਈ ਹੋ ਨਹੀਂ ਸਕਦਾ, ਉਦੋਂ ਗੰਦਾ।
ਜਿਹਦੀ ਸਰਕਾਰ ਆਉਂਦੀ ਹੈ, ਇਹ ਉਹਦੇ ਨਾਲ ਲੱਗ ਜਾਂਦੇ ਆ।
ਸੁਣੋ ਯਾਰ, ਮੈਂ ਕਹਿ ਰਿਹਾ, ਚਾਹੇ ਉਹ ਆਮ ਆਦਮੀ ਪਾਰਟੀ ਦਾ, ਚਾਹੇ ਉਹ ਕਾਂਗਰਸ ਦਾ, ਅਗਰ ਕੋਈ ਵੀ ਨੇਤਾ ਇਹੋ ਜਿਹੇ ਗੰਦੇ ਲੋਕਾਂ ਦੀ ਮਦਦ ਕਰਦਾ, ਉਹ ਆਪ ਵੀ ਗੰਦਾ ਹੈ। ਸੋ ਉਹਨਾਂ ਨੂੰ ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ ਅਗਰ ਕੋਈ ਕਰਦਾ।
ਸਰ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਚੱਲ ਰਹੀਆਂ, ਕਿਸ ਤਰ੍ਹਾਂ ਦੇਖਦੇ ਹੋ 14 ਨੂੰ ਜਿਹੜੀਆਂ ਚੋਣਾਂ ਹੋਣੀਆਂ ਨੇ?
ਚੋਣਾਂ ਕਿਹੜੀਆਂ ਚੋਣਾਂ ਚੱਲ ਰਹੀਆਂ? ਇਹ ਤਾਂ ਨਾਮ ਦੀਆਂ ਚੋਣਾਂ ਹੈ, ਜ਼ਬਰਦਸਤੀ ਕਰਾਈਆਂ ਗਈਆਂ ਚੋਣਾਂ। ਹਾਈ ਕੋਰਟ ਨੇ ਇੰਟਰਫੇਰੈਂਸ ਨਾਲ, ਨਹੀਂ ਤਾਂ 2 ਸਾਲਾਂ ਦੀਆਂ ਪੈਂਡਿੰਗ ਸੀ, ਕਰਾਉਣਾ ਹੀ ਨਹੀਂ ਚਾਹੁੰਦੇ ਸੀ ਮਾਨ ਸਾਹਿਬ। ਕਾਗਜ਼ ਕੈਂਸਲ ਕਰਤੇ, ਪੱਗਾਂ ਲਾਹਤੀਆਂ। ਐਮਐਲਏ ਕਹਿੰਦਾ ਪੱਗ ਨੂੰ ਕਿਹੜਾ ਕਿੱਲ ਲੱਗੇ ਹੁੰਦੇ ਐ। ਰਾਜਾ ਸੰਸੀ ਦੀ ਘਟਨਾ, ਇੱਕ ਔਰਤ ਨੂੰ ਚੱਕ ਕੇ ਲੈ ਗਏ, ਬੰਦੇ ਨੂੰ ਤਾਂ ਚੱਕ ਕੇ ਲੈ ਕੇ ਜਾਂਦੇ ਸੀ। ਰਾਣੀ ਨਾਮ ਦੀ ਔਰਤ ਸਰਪੰਚ ਦੀ, ਰਾਜਾ ਸੰਸੀ ਦੀ, ਸਰਕਾਰੀਆ ਸਾਹਿਬ ਦੇ ਹਲਕੇ ਦੀ, ਉਸ ਔਰਤ ਨੂੰ ਚੱਕ ਕੇ ਲੈ ਗਏ। ਫਿਰ ਉਹਨਾਂ ਦੇ ਘਰੇ ਜਾ ਕੇ ਕੁੱਟਿਆ, ਫਿਰ ਉਹ ਵੱਢੇ ਗਏ, ਹਸਪਤਾਲ 'ਚ ਪਏ ਆ ਬੰਦੇ। ਅੱਜ ਪਰਚਾ ਦਿੱਤਾ 120 ਬੀ ਦੇ ਤਹਿਤ, ਉਹਨਾਂ ਤੇ ਤਾਂ ਦੇਣਾ ਹੀ ਦੇਣਾ ਸੀ, ਸੁੱਖ ਸਰਕਾਰੀਆ ਤੇ ਉਹਦੇ ਭਤੀਜੇ ਤੇ, ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਤੇ ਵੀ ਪਰਚਾ ਦਿੱਤਾ। ਇਸ ਤਰ੍ਹਾਂ ਹੀ ਜੀਰਾ ਹਲਕੇ ਦੇ ਵਿੱਚ ਹੋਇਆ। ਇਸ ਤਰ੍ਹਾਂ ਦੀਆਂ ਘਟਨਾ ਪਟਿਆਲੇ ਦੇ ਵਿੱਚ ਹੋਈਆਂ। ਪਟਿਆਲੇ ਦੇ ਤਾਂ ਐਸਐਸਪੀ ਦੀ ਵੀਡੀਓ ਆਡੀਓ ਵਾਇਰਲ ਹੋ ਗਈ, ਉਹਦੀ ਤਾਂ ਆਡੀਓ ਵਾਇਰਲ ਹੋ ਗਈ। ਵੈਸੇ ਇਹ ਕੰਮ ਚੌਂਕੀ ਇੰਚਾਰਜ ਤੋਂ ਲੈ ਕੇ ਤੇ ਐਸਐਸਪੀ ਤੇ ਡੀਆਈਜੀ ਤੱਕ ਸਾਰੇ ਵਰਦੀਧਾਰੀ ਇਹ ਕੰਮ ਕਰ ਰਹੇ ਹੈ। ਜਿਵੇਂ ਆਮ ਕੋਈ ਘਰ ਦਾ ਕਰਿੰਦਾ ਕੰਮ ਕਰਦਾ ਨਾ, ਇਸ ਤਰ੍ਹਾਂ ਪੰਜਾਬ ਦੀ ਪੁਲਿਸ ਅੱਜ ਆਮ ਆਦਮੀ ਪਾਰਟੀ ਦਾ ਕੰਮ ਕਰਦੀ।
ਅੱਜ 14 ਨੂੰ ਚੋਣਾਂ 'ਤੇ ਕਿਸ ਤਰ੍ਹਾਂ ਦੀ ਜਿਹੜੀ ਆ ਮੰਗ ਕੀਤੀ ਜਾ ਰਹੀ ਹੈ?
Sir, UK
ਪਰ ਅੱਗੇ ਚੋਣ ਕਮਿਸ਼ਨ ਤੋਂ ਕੀ ਮੰਗ ਕੀਤੀ ਹੈ 14 ਨੂੰ?
ਹੂੰ ਜਿਹੜੀ ਮੈਂ ਤਾਂ ਕੋਈ ਮੰਗ ਨਹੀਂ ਕੀਤੀ ਭਰਾਵਾ।
ਚੋਣਾਂ ਨੂੰ ਲੈ ਕੇ, ਚੋਣਾਂ ਨੂੰ ਲੈ ਕੇ।
ਚੋਣ ਕਮਿਸ਼ਨ ਦੀ ਨਾਮ ਦੀ ਕੀ ਚੀਜ਼ ਹੀ ਨਹੀਂ ਗੀ। ਚੋਣ commission, ਇੱਕ ਮਿੰਟ, ਚੋਣ ਕਮਿਸ਼ਨ ਕੌਣ ਹੁੰਦਾ ਹੈ?
Sir, UK
ਪੰਜਾਬ ਦਾ ਇੱਕ ਅਫਸਰ ਲਾਇਆ ਚੋਣ ਕਮਿਸ਼ਨ ਹੈ। ਅੰਧੀ ਧਾਂਦਲੀ ਹੈ। ਤੁਸੀਂ ਚੋਣ ਕਮਿਸ਼ਨ ਨੂੰ ਕੀ ਸ਼ਿਕਾਇਤ ਕਰੋਗੇ? ਉਹ ਕਰੇਗਾ ਜੋ ਚੀਫ ਸੈਕਟਰੀ ਕਹੇਗਾ ਤੇ ਚੀਫ ਸੈਕਟਰੀ ਉਹ ਕਰੇਗਾ ਜੋ ਸੀਐਮ ਕਹੇਗਾ। ਇਹ ਤਾਂ ਐਵੇਂ ਐਵੇਂ ਗੋਲੀਆਂ ਵੀ ਅਸੀਂ ਚੋਣ ਕਮਿਸ਼ਨ ਨੂੰ ਮਿਲੇ। ਚੋਣ ਕਮਿਸ਼ਨ ਦੇ ਚਵੰਨੀ ਬੱਲੇ ਨਹੀਂ। ਚੋਣ ਕਮਿਸ਼ਨ ਨਾ ਕੋਈ ਅਫਸਰ ਬਦਲ ਰਿਹਾ, ਨਾ ਇਸੇ ਗੱਲ ਤੇ ਕੋਗਨੀਜੈਂਸ ਲੈ ਰਿਹਾ ਵੀ ਪੱਗਾਂ ਲਾਹਤੀਆਂ, ਕਾਗਜ਼ ਭਰਨੀ ਦੇ। ਕੋਈ ਗੱਲ ਨਹੀਂ, ਸਾਨੂੰ ਕੋਈ ਉਮੀਦ ਨਹੀਂ ਹੈ। ਜਨਤਾ ਹੀ ਇਨਸਾਫ ਦੇਊਗੀ 2027 ਦੇ ਵਿੱਚ।
ਯੂਕੇ ਸਰਕਾਰ ਨੇ ਖਾਲਿਸਤਾਨ ਸਮਰਥਕ ਬਿਜ਼ਨਸਮੈਨ ਤੇ ਉਹਦੇ ਗਰੁੱਪ ਤੇ ਬੈਨ ਲਗਾਇਆ, ਕਿਵੇਂ ਸਮਝਦੇ ਹੋ?
ਕਿਹੜਾ?
ਗੁਰਪ੍ਰੀਤ ਸਿੰਘ ਰੇਹਲ।
ਫੰਡਿੰਗ ਤੇ ਬੈਨ ਲਾਇਆ।
ਪਤਾ ਨਹੀਂ, I don't know, I don't have much, ਕੋਈ ਮੈਨੂੰ ਜ਼ਿਆਦਾ ਜ਼ਿਆਦਾ ਇਨਫੋਰਮੇਸ਼ਨ ਨਹੀਂ ਹੈ।
Sir, Ludhiana Congress ਇਸ ਟਾਈਮ ਕਿੱਥੇ ਸਟੈਂਡ ਕਰ ਰਹੀ ਯੂਨਿਟੀ ਦੇ ਮਾਮਲੇ 'ਚ?
ਸਾਹਿਬ ਜੀ, ਮੇਰੀ ਤੁਹਾਨੂੰ ਬੇਨਤੀ ਆ, ਇਹ ਅੱਜ ਵੱਡਾ ਮਸਲਾ ਕਤਲੇਆਮ ਦਾ, ਤੁਸੀਂ ਯੂਨਿਟੀ ਦੀ ਗੱਲ ਖਾਮਖਾ, ਨਾ ਕੋਈ ਇਲੈਕਸ਼ਨ ਹੈ, ਨਾ ਲੱਲਾ ਹੈ, ਨਾ ਖੱਖਾ। ਬ੍ਰਦਰ, ਸਵਾਲ ਜਿਹੜਾ ਹੈਗਾ, ਕਾਂਗਰਸ ਪਾਰਟੀ ਇਕਜੁੱਟ ਆ ਔਰ ਕਾਂਗਰਸ ਪਾਰਟੀ ਸਾਰੇ ਲੋਕ ਇਕੱਠੇ ਆ। ਮੇਰੀ ਬੇਨਤੀ ਹੈ, ਅੱਜ ਅਸੀਂ ਇੱਕ ਬਹੁਤ ਦੁਖਦਾਈ ਘਟਨਾ ਤੇ ਪਹੁੰਚੇ, ਤੁਸੀਂ ਇਸ ਘਟਨਾ ਦੀ ਬਾਰੇ ਜ਼ਿਕਰ ਕਰੋ, ਨਾ ਕਿ ਕਾਂਗਰਸ ਦੀਆਂ ਗੱਲਾਂ ਆਪਾਂ ਰੋਜ਼ ਕਰ ਲਾਂ।
Thank you.